ਅਸਲੀ ਮਾਵਾਂ ਦਾ ਅਸਲੀ ਪਿਆਰ ਹੁੰਦਾ, ਉਹਨਾਂ ਦੇ ਪਿਆਰ 'ਚ ਨਾ ਕੋਈ ਭੇਦਭਾਵ ਹੁੰਦਾ। ਅਸਲੀ ਮਾਵਾਂ ਦਾ ਅਸਲੀ ਪਿਆਰ ਹੁੰਦਾ, ਉਸਦੇ ਪਿਆਰ 'ਚ ਨਾ ਕੋਈ ਭੇਦਭਾਵ ਹੁੰਦਾ। ਜੇ ਮਤਰੇਈ ਮਾਂ ਵੀ ਬੱਚਿਆਂ ਨੂੰ ਸੱਚਾ ਪਿਆਰ ਕਰੇ, ਮਤਰੇਈ ਮਾਂ ਦਾ ਵੀ ਓਨਾ ਹੀ ਘਰ 'ਚ ਸਤਿਕਾਰ ਹੁੰਦਾ।
ਵੀਰੇ ਵੀਰੇ, ਮੈਨੂੰ ਵੀ ਖਿਲਾ ਲਾ, ਆਪਾਂ ਦੋਨੇ ਖੇਲਦੇ ਆ। ਮੈਂ ਬੋਲ ਕਰਨਾ, ਤੂੰ ਬੈਟਿੰਗ ਕਰ।
ਮੈਂ ਨਹੀਂ ਖਿਲਾਣਾ, ਮੇਰੀ ਮੰਮੀ ਨੇ ਲੈ ਕੇ ਦਿੱਤਾ, ਮੈਂ ਕਾਹਤੋਂ ਖਿਲਾਵਾਂ?
ਜੱਸ ਪੁੱਤ, ਆ ਜਾ, ਪਰਾਠਾ ਖਾ ਲਾ।
ਹਾਂਜੀ ਮੰਮੀ, ਮੈਂ ਆ ਗਿਆ।
ਆ ਗਿਆ ਮੇਰਾ ਪੁੱਤ? ਚੱਲ ਬੈਠ ਪੁੱਤ, ਤੈਨੂੰ ਪਰੌਠਾ ਬਣਾ ਕੇ ਦੇਣੀ ਆ।
ਮੰਮੀ, ਮੈਨੂੰ ਇਹ ਪਰੌਠਾ ਬਣਾ ਦਿਓ।
ਚੱਲ ਚੱਲ, ਤੂੰ ਕੰਮ ਕਰ, ਉਹ ਸਫਾਈ ਕਰ ਚੱਲ ਕੇ। ਪਹਿਲਾਂ ਮੈਂ ਆਪਦੇ ਸੋਹਣੇ ਪੁੱਤ ਨੂੰ ਪਰੌਂਠਾ ਬਣਾ ਕੇ ਦਿੰਨੀ ਆ, ਫਿਰ ਤੈਨੂੰ ਦਿੰਨੀ ਆ। ਚੰਗਾ, ਚੱਲ ਜਾ ਕਰ ਕੰਮ।
ਉਹ ਭੋਲੇ, ਓਏ ਪੁੱਤ, ਕੀ ਗੱਲ ਹੋ ਗਈ? ਉੱਠ, ਕਿਉਂ ਰੋਈ ਜਾਂਦਾ? ਕੀ ਗੱਲ ਹੋ ਗਈ?
ਮੈਨੂੰ ਮੰਮੀ ਨੇ ਰੋਟੀ ਨਹੀਂ ਦਿੱਤੀ।
ਕਿਉਂ ਰੋਟੀ ਕਦੋਂ ਦਿੱਤੇ ਨੂੰ? ਜਾ, ਜਾ, ਮੈਂ ਖਿਲਾਉਣਾ ਰੋਟੀ ਤੈਨੂੰ। ਹੂੰ ਆ ਕੁਲਜੀਤ, ਇਹਨੂੰ ਰੋਟੀ ਨਹੀਂ ਖਿਲਾਈ ਮੁੰਡੇ ਨੂੰ?
ਮੈਂ ਖਵਾ ਦੇਣੀ ਆ ਰੋਟੀ ਇਹਨੂੰ, ਕਿਧਰੇ ਨਹੀਂ ਮਾਰਨ ਲੱਗਿਆ ਭੋਲਾ। ਪਹਿਲਾਂ ਮੈਂ ਆਪਦੇ ਸੋਹਣੇ ਪੁੱਤ ਨੂੰ ਤਾਂ ਖਵਾਵਾਂ।
ਕੋਈ ਨਾ ਪੁੱਤ, ਕੋਈ ਨਾ, ਚੱਲ ਤੂੰ ਤੈਨੂੰ ਮੈਂ ਖਿਲਾਉਣਾ ਰੋਟੀ ਤੈਨੂੰ। ਹੂੰ? ਕੋਈ ਨਾ, ਆ ਜਾ ਮੈਂ।
ਪੁੱਤ, ਸੋਹਣਾ ਪੁੱਤ ਮੇਰਾ ਸਕੂਲ ਜਾਊਗਾ। ਚੱਲ ਤੈਨੂੰ ਤਿਆਰ ਕਰਾਂ ਮੈਂ। ਆ ਲੈ ਫੜ, ਜਲਦੀ ਜਲਦੀ ਕਰ।
ਯਾਰ, ਪੈਂਟ ਤਾਂ ਮੇਰੀ ਪਾਟੀ ਹੋਈ ਆ, ਮੰਮੀ ਨੂੰ ਕਹਿ ਕੇ ਆਉਣਾ ਵਾ, ਸੀਲ ਮਾਰ ਦੇ, ਮੈਂ ਵੀ ਫਿਰ ਸਕੂਲੇ ਜਾਣਾ।
ਮੰਮੀ, ਮੇਰੀ ਪੈਂਟ ਸੀ ਦੋ, ਮੈਂ ਵੀ ਸਕੂਲੇ ਜਾਣਾ ਵਾ।
ਅੱਗ ਲੱਗੇ ਤੇਰੀ ਪੈਂਟ ਨੂੰ, ਕੋਈ ਨਾ ਕਰ ਦਿੰਨੀ ਆ ਸਲਾਈ। ਜਾ ਕੰਮ ਕਰ ਜਾ ਕੇ, ਤੂੰ ਕਿਹੜਾ ਪੜ੍ਹ ਕੇ ਅਫਸਰ ਲੱਗਣਾ? ਮੇਰੇ ਪੁੱਤ ਨੇ ਤਾਂ ਅਫਸਰ ਲੱਗਣਾ ਪੜ੍ਹ ਕੇ। ਜਾ ਹੋ ਪੁੱਤ, ਚੱਲ ਸਕੂਲ ਚੱਲ।
ਮੰਮੀ ਪਤਾ ਨਹੀਂ ਮੈਨੂੰ ਕਾਹਤੋਂ ਨਹੀਂ ਜਾਣ ਦਿੰਦੇ ਸਕੂਲੇ, ਉਹ ਪਤਾ ਨਹੀਂ ਕਾਹਤੋਂ ਕਹਿੰਦੇ ਮੈਂ ਵੀ ਪੜ੍ਹਨਾ ਵਾ ਸਕੂਲੇ।
ਓਹੋ, ਸਾਰਾ ਤਾਂ ਇਹ ਤਾਂ ਗਰਮੀ ਨੇ ਸਾਰੇ ਨੇ ਨਾ ਨਾਸ ਮਾਰਿਆ ਪਿਆ। ਇਹਨੂੰ ਤਾਂ ਇੱਥੇ ਖੜਾ ਮਾਰੀ ਇਹਨੂੰ ਤਾਂ। ਉਹ ਭੋਲੇ, ਉਹ ਕੀ ਗੱਲ ਹੋ ਗਈ? ਸਕੂਲ ਨਹੀਂ ਗਿਆ ਤੂੰ ਅੱਜ? ਆ ਕੀ ਕਰਨ ਲੱਗਿਆ ਹੁਣ? ਆ ਥੱਲੇ ਇੱਧਰ। ਉਰੇ ਉਰੇ ਪੁੱਤ, ਸਕੂਲ ਨਹੀਂ ਗਿਆ ਤੂੰ ਅੱਜ?
ਮੰਮੀ ਕਹਿੰਦੀ ਤੂੰ ਕਿਹੜਾ ਪੜ੍ਹ ਕੇ ਅਫਸਰ ਲੱਗਣਾ, ਕਹਿੰਦੇ ਕੰਮ ਕਰ ਘਰ ਦਾ।
ਕਿਉਂ ਲੈ ਤੂੰ ਪੜ੍ਹਿਆ? ਲੈ ਮੇਰਾ ਪੁੱਤ ਪੜੂਗਾ ਯਾਰ, ਆਏ ਤਾਂ ਮੇਰੇ ਘਰ ਦੇ ਕੰਮ ਕਿਉਂ ਕਰਾਂਗੇ? ਚੱਲ। ਕੁਲਜੀਤ, ਆ ਕੁਲਜੀਤ, ਕੁਲਜੀਤ, ਆ ਕੁਲਜੀਤ, ਦੇਖ ਕਿਵੇਂ ਪਈ ਕਿਵੇਂ ਆ। ਉਹ ਗੱਲ ਤਾਂ ਸੁਣ।
ਕੀ ਹੋ ਗਿਆ ਤੁਹਾਨੂੰ?
ਕੀ ਗੱਲ, ਭੋਲੇ ਨੂੰ ਸਕੂਲ ਨਹੀਂ ਭੇਜਿਆ ਅੱਜ? ਓਏ ਉਹ ਬਾਹਰ ਧੁੱਪ ਦੇ ਵਿੱਚ ਕੱਪੜੇ ਲਾਹੁਣ ਆਇਆ ਜਵਾਕ ਨੂੰ ਤੂੰ। ਉਹ ਦੂਸਰਾ ਉਹਦੇ ਕਿਉਂ ਫਰਕ ਰੱਖਦੇ ਹੁੰਦੇ ਆ ਤੁਸੀਂ? ਓਏ ਉਹ ਵੀ ਆਪਦਾ ਹੀ ਆ, ਕਿਉਂ ਮਤਰਈਆਂ ਵਾਲਾ ਕੰਮ ਕਰਦੇ ਉਹਦੇ ਨਾਲ?
ਕੀ ਕਿਹੜਾ ਆਫਤ ਆ ਗਈ ਜਿਹੜਾ ਉਹਨੂੰ ਸਕੂਲ ਨਹੀਂ ਭੇਜਿਆ ਗਾ? ਘਰ ਦੇ ਕੰਮ ਵੀ ਕਰਨੇ ਆ। ਮੈਂ ਕਿਹੜਾ ਤੁਹਾਡੀ ਨੌਕਰ ਨਹੀਂ ਲੱਗੀ ਆ ਜਿਹੜਾ ਲੰਗਰ ਲਾਈ ਜਾਵਾਂ? ਉਹਨੇ ਕਿਹੜਾ ਪੜ੍ਹ ਕੇ ਕੋਈ ਅਫਸਰ ਲੱਗਣਾ ਵਾ?
ਨਾ ਤੇਰੇ ਵਾਲੇ ਨੇ ਅਫਸਰ ਲੱਗ ਜਾਣਾ ਉਹਨੇ, ਤੇਰੇ ਵਾਲੇ ਨੇ ਉਹਨੂੰ ਤੋੜ ਕੇ ਤੋੜਦਾ ਨੂੰ ਇਹਨੂੰ ਲਾਤਾ ਕੰਮ ਕਰਨ ਦਾ। ਕਿਉਂ ਫਰਕ ਰੱਖਦੇ ਹੋ ਤੁਸੀਂ? ਕੀ ਯਾਰ, ਤੈਨੂੰ ਪਤਾ ਵੀ ਤੇਰੇ ਵਾਲੇ ਨੇ ਤੈਨੂੰ ਰੋਟੀ ਦੇ ਦੇਣੀ ਉਹਨੂੰ ਜਿੱਥੇ ਤੈਨੂੰ ਸੇਵਾ ਕਰਨ ਲੱਗੀ ਹੋਈ ਹੈ। ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਤੈਨੂੰ ਰੋਟੀ ਇਹਨੇ ਦੇਣੀ ਹੋਵੇ। ਮੈਨੂੰ ਇੰਨਾ ਪਤਾ ਵੀ ਮੇਰੇ ਮਰਨ ਤੋਂ ਬਾਅਦ ਤੈਨੂੰ ਪਤਾ ਲੱਗ ਜੂ ਵੀ ਤੈਨੂੰ ਕੌਣ ਸਾਂਭਦਾ। ਤੂੰ ਤਾਂ ਲੱਗੀ ਐਵੇਂ ਉਹਦੇ ਉਹਦੇ ਨਾਲ ਸੇਵਾ ਕਰਨ। ਉਹ ਦੋਨਾਂ ਨੂੰ ਬਰਾਬਰ ਸਮਝ, ਫਰਕ ਨਾ ਰੱਖਿਆ ਕਰ। ਤੈਨੂੰ ਕਿੰਨੇ ਵਾਰੀ ਸਮਝਾਤਾ ਤੈਨੂੰ ਮੈਂ, ਤੂੰ ਤਾਂ ਯਾਰ ਸਮਝਣ ਦਾ ਨਾਂ ਹੀ ਨਹੀਂ ਲੈਂਦੇ ਤੁਸੀਂ ਤਾਂ। ਪਤਾ ਨਹੀਂ ਕੀ ਦਿਮਾਗ ਦੇ ਵਿੱਚ ਵੜਿਆ ਹੋਇਆ, ਤਾਂ ਹੀ ਮਤਰਈਆਂ ਨੂੰ ਕਹਿ ਦਿੰਦੇ ਵੀ ਮਤਰਈਆਂ ਮਾੜੀਆਂ ਵਾ। ਓਏ ਉਹ ਵੀ ਆਪਦਾ ਹੀ ਆ।
ਉਹ ਰੱਬ ਤੋਂ ਡਰ, ਰੱਬ ਤੋਂ। ਕੀ ਕਰਨ ਲੱਗੀ ਆ ਉਹ? ਜਿਹੋ ਜਿਹਾ ਕੁਛ ਕਰਦੇ ਨਾ ਆਪਾਂ, ਉਹ ਆਪਣੇ ਮੂਹਰੇ ਆਉਂਦਾ, ਮੂਹਰੇ ਉਹ ਜਿਹਾ ਕੁਛ ਹੀ ਭਰਨਾ ਪੈਂਦਾ ਆਪਾਂ ਨੂੰ। ਯਾਰ ਕੀ ਮੇਰਾ ਦਿਮਾਗ ਮਾਰ ਮਾਰ ਕੇ ਥੱਕ ਗਿਆ ਤੁਹਾਡੇ ਕੋਲ। ਕੀ ਯਾਰ ਕਰਾਂ ਨਾ ਮੈਂ, ਕਿੰਨੇ ਕੀ ਕੀ ਨਹੀਂ ਸਮਝਾ ਦੂੰ ਮੈਂ। ਮੈਂ ਤਾਂ ਲੈ ਕੇ ਆਇਆ ਸੀ ਵੀ ਜਵਾਕ ਪਲ ਜੂਗਾ, ਤੂੰ ਤਾਂ ਯਾਰ ਨੌਕਰ ਬਣਾ ਕੇ ਰੱਖ ਲਿਆ ਉਹਨੂੰ। ਯਾਰ ਮੈਂ ਤਾਂ ਕੀ ਕਰਾਂ ਮੈਂ ਤੁਹਾਡਾ ਯਾਰ ਯਾਰ ਮੇਰਾ ਦਿਮਾਗ ਕ- ਕ- ਕੰਮ ਕਰਨੋਂ ਹਟਾ ਗਿਆ।
ਇੱਥੇ ਤਾਂ ਮੈਨੂੰ ਡਰ ਲੱਗੀ ਜਾਂਦਾ ਵਾ, ਮੰਮੀ ਉਹਨਾਂ ਕੋਲ ਜਾ ਕੇ ਪੈਣਾ ਵਾ। ਮੰਮੀ, ਮੈਨੂੰ ਡਰ ਲੱਗੀ ਜਾਂਦਾ ਉੱਥੇ, ਮੈਨੂੰ ਤਾਂ ਡੈਡੀ ਵੀ ਨਹੀਂ ਹੈਗਾ, ਮੈਨੂੰ ਆਪਣੇ ਕੋਲ ਪਾ ਲਓ ਇੱਥੇ।
ਹੁਣ ਤੈਨੂੰ ਕੀ ਹੋ ਗਿਆ ਦੱਸ ਡਰ ਨੂੰ? ਉੱਥੇ ਕੀ ਤੇਰੇ ਪਿਓ ਦਾ ਭੂਤ ਪਿਆ ਵਾ? ਚੱਲ ਕਮਰੇ ਤੋਂ ਬਾਹਰ ਚੱਲ, ਨਿਕਲ ਬਾਹਰ।
ਹਾਂ ਹਾਂ ਆ ਗਿਆ ਮੈਂ ਤੇਰੇ ਕੋਲ ਦਸਾਂ ਮਿੰਟਾਂ 'ਚ ਪਹੁੰਚ ਗਿਆ, ਬਸ ਬਸ ਨਿਕਲ ਹੀ ਲੱਗਿਆ ਘਰੋਂ, ਆ ਗਿਆ ਆ ਗਿਆ ਬਸ। ਹਾਂ ਹਾਂ ਬਸ ਤਿਆਰ ਹਾਂ ਮੈਂ, ਤਿਆਰ ਹਾਂ, ਆ ਗਿਆ ਬਸ।
ਜਸਪਤ, ਕਿੱਥੇ ਚੱਲਿਆ? ਰੋਟੀ ਖਾ ਕੇ ਚਲੇ ਜਾਂਦਾ, ਮੈਂ ਬਣਾਉਣੀ ਆ ਹੁਣੇ।
ਉਹ ਮੈਂ ਨਹੀਂ ਖਾਣੀਆਂ ਤੇਰੇ ਹੱਥ ਦੀਆਂ ਪੱਕੀਆਂ ਪੁੱਕੀਆਂ, ਕੱਚੀਆਂ ਪੱਕੀਆਂ ਜਿਹੀਆਂ ਜਿਹੜੀਆਂ ਰੋਜ਼ ਲਾਹ ਕੇ ਦੇ ਦਿੰਦੀ ਆ। ਨਾਲੇ ਮੈਂ ਲੇਟ ਆਉਂਗਾ, ਨਾਲੇ ਮੇਰੀ ਫਿਕਰ ਨਾ ਕਰਿਆ ਕਰੋ ਬਾਹਲੀ। ਹੋਰ ਗੱਲਾਂ ਮੈਂ ਤੁਹਾਨੂੰ ਕੀ ਰੋਜ਼ ਰੋਜ਼ ਸਿਖਾਈ ਜਾਵਾਂ, ਠੀਕ ਨਹੀਂ? ਯਾਰਾਂ ਨਾਲ ਖਾ ਲੂੰਗਾ ਆਪੇ। ਕਰਦੇ ਆ ਵੱਡੇ ਫਿਕਰ ਇਹ ਮੇਰੀ।
ਜੱਸ ਬਾਈ, ਅੱਜ ਤੇਰੇ ਨਾਲ ਨਜ਼ਾਰਾ ਆ ਗਿਆ ਪਾਰਟੀ ਦਾ ਯਾਰ।
ਓਏ ਪਾਰਟੀ ਤਾਂ ਰੋਜ਼ ਹੋਣਗੀਆਂ ਮੱਖਣਾ।
ਬਾਈ ਸਹੀ ਗੱਲ ਹੈ ਯਾਰ, ਤੇਰਾ ਪਾਰਟੀ ਦਾ।
ਨਾ ਅੱਜ ਉਹ ਕੋਈ ਗੱਲ ਨਹੀਂ ਅੱਜ।
ਚੰਗਾ ਬਾਈ, ਹੁਣ ਮੈਂ ਜਾ
ਨਾ ਜਾਣਾ ਕਿੱਥੇ? ਮੇਰੇ ਘਰੇ ਪਏਗਾ ਤੂੰ, ਮੇਰੇ ਘਰੇ।
ਉਹ ਬਾਈ ਤੇ- ਤੇਰਾ ਭਰਾ ਯਾਰ, ਉਹ ਬੋਲੀਆਂ ਤੂੰ ਯਾਰ, ਤੇਰੀ ਬੀਬੀ ਨਾ ਬੋਲੀ ਯਾਰ ਬਾਈ ਮੈਂ ਤਾਂ।
ਕਿਹੜਾ ਭਰਾ ਓਏ? ਨੌਕਰ ਆ ਸਾਡੇ ਘਰ ਦਾ ਉਹ। ਦੇਖੇ ਨੀ ਉਹਦੇ ਹਾਲ, ਅੱਡ ਪਿਆ ਉਹ ਕਮਰੇ 'ਚ।
ਉਹ ਬੀਬੀ ਨਾ ਬੋਲੇ ਤੇਰੀ ਯਾਰ ਬਾਈ।
ਉਹ ਕਿੱਥੇ ਬੁੜਾ ਤੁਰ ਗਿਆ। ਇਹ ਕਿੰਨਾ ਕੁ ਚਿਰ ਹੈ ਯਾਰ? ਸਾਰਾ ਘਰ ਮੇਰੇ ਨਾਂ ਆ, ਚਿੰਤਾ ਕਾਹਦੇ ਕਰਦਾ ਹੈ? ਇਹ ਪਾਰਟੀਆਂ ਮੱਖਣਾ ਨਿੱਤ ਹੋਣਗੀਆਂ। ਚੱਲ ਤੂੰ ਮੇਰੇ ਘਰੇ।
ਚੱਲ ਫਿਰ ਯਾਰ, ਤੂੰ ਕਿਹੜਾ ਨੱਚ ਕਹਿਣਾ ਭਰਾ ਨੇ।
ਆ ਜਾ ਆ ਜਾ ਤੁਰੇ।
ਬਾਈ ਤੇਰੇ ਸਿਰ ਤੇ ਹੀ ਆਇਆ ਹੈਗਾ।
ਆ ਕੋਈ ਨੀ, ਕਰਾ ਦਿਆਂਗੇ ਯਾਰ।
ਹੁਣ ਕਿੰਨਾ ਕਹਿੰਦਾ ਯਾਰ।
ਜੱਸ, ਛੋਟੇ ਵੀਰ, ਆ ਕੀ ਤੂੰ ਦਾਰੂ ਪੀ ਕੇ ਆਇਆ?
ਜੋ ਮਰਜ਼ੀ ਪੀਵਾਂ, ਤੈਨੂੰ ਕੀ ਨਾ ਮਤਲਬ? ਹੁਣ ਤੂੰ ਸਿਖਾਏਂਗਾ ਸਾਨੂੰ ਕੀ ਖਾਣਾ ਕੀ ਪੀਣਾ? ਅਰੇ ਬਾਇਆ ਅੰਦਰ ਆ।
ਚੱਲ ਫਿਰ।
ਜੱਸ, ਇਹ ਇਹ ਮੁੰਡਾ ਕੌਣ ਆ?
ਮਰਜ਼ੀ ਹੋਵੇ, ਪੁੱਛ ਲਾ ਆਪੇ।
ਨਹੀਂ ਵੀਰੇ, ਕੌਣ ਆ ਤੂੰ?
ਮੇਰਾ ਦੋਸਤ ਆ ਬਈ ਇਹ, ਯਾਰ ਯਾਰ ਆ, ਮੇਰਾ ਭਰਾ ਵਾ।
ਵੀਰੇ, ਚੱਲ ਆਪਦੇ ਘਰ ਨੂੰ। ਮੇਰੇ ਭਰਾ ਨੂੰ ਕੁਛ ਨਹੀਂ ਕਹਿਣਾ ਤੂੰ, ਮੇਰਾ ਭਰਾ ਲਾਡਲਾ
ਜੱਸ, ਤੈਨੂੰ ਮੈਂ ਮ- ਮਿਲੂ ਕਰਨ ਬਾਈ।
ਵੀਰੇ, ਇੰਨਾ ਟਾਈਮ ਹੋ ਗਿਆ, ਤੂੰ ਕਿੱਥੋਂ ਆਇਆ ਹੈ? ਦੱਸ ਮੇਰਾ ਭਰਾ। ਵੀਰੇ, ਤੂੰ ਠੀਕ ਤਾਂ ਹੈਗਾ?
ਜੱਸ ਪੁੱਤ, ਆ ਕੀ ਕੀਤਾ ਤੂੰ?
ਪੈ ਜਾ ਮੇਰਾ ਵੀਰ, ਹੈ ਮੈਂ ਤੈਨੂੰ ਪਾਉਣਾ ਵੀਰੇ, ਪੈ ਜਾ। ਠੀਕ ਆ? ਨਾਲੇ ਕਿੱਥੋਂ ਆਇਆ ਵੀਰੇ, ਇੰਨਾ ਚਿਰ ਹੋ ਗਿਆ। ਪੈ ਜਾ ਮੇਰਾ ਭਰਾ,
ਹੈ ਯਾਰ।
ਪੈ ਜਾ ਵੀਰੇ, ਠੀਕ ਹੋ ਕੇ ਪੈ ਜਾ। ਮਾਂ, ਉਹਦੀ ਦਾਰੂ ਪੀਤੀ ਹੋਈ ਆ। ਨਾਲੇ ਤੂੰ ਫਿਕਰ ਨਾ ਕਰ, ਕੋਈ ਨਹੀਂ, ਮੈਂ ਹੈਗਾ ਨਾ, ਮੇਰਾ ਛੋਟਾ ਭਰਾ ਵਾ, ਮੈਂ ਉਹਨੂੰ ਸਾਂਭ ਲੂੰਗਾ ਆਪੇ। ਤੂੰ ਪੈ ਜਾ ਮਾਂ, ਫਿਕਰ ਨਾ ਕਰ, ਚੰਗਾ? ਮੇਰਾ ਛੋਟਾ ਭਰਾ ਵਾ, ਕੋਈ ਨਹੀਂ, ਤੂੰ ਵੀ ਪੈ ਜਾ ਮਾਂ।
ਮੈਂ ਦੇਖਾਂ ਜੱਸ ਨੂੰ, ਠੀਕ ਆ ਮੇਰਾ ਪੁੱਤ ਸੌਂ ਗਿਆ ਕਿ ਜਾਗਦਾ?
ਕੀ ਕਰ ਰਹੇ ਆ ਮੇਰੇ ਕਮਰੇ 'ਚ? ਚਲੋ।
ਜੱਸ ਦਾ ਡੈਡੀ ਸਹੀ ਕਹਿ ਕੇ ਗਿਆ ਸੀ। ਮੈਂ ਇੱਕ ਦਿਨ ਭੋਲੇ ਨੂੰ ਕਮਰੇ ਚੋਂ ਬਾਹਰ ਕੱਢਿਆ ਸੀ, ਅੱਜ ਮੇਰੇ ਪੁੱਤ ਨੇ ਮੈਨੂੰ ਕੱਢਿਆ।
ਮਾਂ, ਕੀ ਹੋ ਗਿਆ ਤੈਨੂੰ ਮਾਂ? ਮਾਂ।
ਕੀ ਗੱਲ ਤੂੰ ਰੋਈ ਜਾਂਦੀ ਹੈ?
ਭੋਲੇ, ਮੇਰੇ ਤੋਂ ਗਲਤੀ ਹੋ ਗਈ। ਜੋ ਮੈਂ ਤੇਰੇ ਨਾਲ ਬਚਪਨ 'ਚ ਕੀਤਾ, ਜੋ ਮੇਰੇ ਨਾਲ ਹੋਇਆ। ਤੂੰ ਪਿਆ ਮਾਂ ਦੇ ਪਿਆਰ ਨੂੰ ਤਰਸਦਾ ਸੀ ਨਾ, ਅੱਜ ਸੇਮ ਮੇਰੇ ਨਾਲ ਹੋ ਗਿਆ।
ਮਾਂ, ਮਾਂ, ਜਿਹੜੇ ਪਿਆਰ ਨੂੰ ਮੈਂ ਤਰਸਦਾ ਸੀ ਨਾ ਮਾਂ, ਤੂੰ ਕਦੇ ਮੈਨੂੰ ਮਾਂ ਦਾ ਪਿਆਰ ਹੀ ਨਹੀਂ ਮਾਂ ਦਿੱਤਾ ਹੈਗਾ। ਨਹੀਂ ਮਾਂ, ਮਾਂ, ਮੈਨੂੰ ਇੱਕ ਵਾਰੀ ਆਪਣੇ ਨਾਲ ਲਾ ਲਾ ਮਾਂ, ਮੈਂ ਉਹ ਮਾਂ ਦੇ ਪਿਆਰ ਨੂੰ ਤਰਸਦਾ ਰਿਹਾ ਮਾਂ, ਮੈਨੂੰ ਅੱਜ ਮੇਰੀ ਮਾਂ ਮਿਲ ਗਈ ਮਾਂ। ਮਾਂ, ਮੈਨੂੰ ਆਈ ਰੱਖੀ ਆਪਣੇ ਕੋਲ ਮਾਂ। ਨਾ ਮਾਂ, ਰੋਣਾ ਨਹੀਂ ਮਾਂ, ਮੈਂ ਤੇਰਾ ਪੁੱਤ ਮਾਂ ਮੈਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਆਪ ਸਾਰਿਆਂ ਨੂੰ। ਸਾਡੀ ਇਹ ਛੋਟੀ ਜਿਹੀ ਟੀਮ ਵੱਲੋਂ ਆਪ ਸਾਰਿਆਂ ਦੀ ਕਚਹਿਰੀ ਦੇ ਵਿੱਚ ਇੱਕ ਅੱਜ ਹੋਰ ਛੋਟਾ ਜਿਹਾ ਮੈਸੇਜ ਲੈ ਕੇ ਆਏ ਆ ਤੇ ਇਸ ਟੈਲੀਫਿਲਮ ਦਾ ਨਾਂ ਮਤਰੇਈ ਮਾਂ ਮਾਂ ਤੇ ਪੁੱਤ ਦੇ ਇੱਕ ਰਿਸ਼ਤੇ ਦੀ ਕਹਾਣੀ ਆ। ਪਹਿਲਾਂ ਵੀ ਤੁਸੀਂ ਸਾਡੀਆਂ ਬਹੁਤ ਸਾਰੀਆਂ ਟੈਲੀਫਿਲਮਾਂ ਦੇਖੀਆਂ, ਤੁਸੀਂ ਬਹੁਤ ਪਿਆਰ ਕਰਦੇ ਹੋ ਸਾਡੀਆਂ ਇਹ ਜਿੰਨੀਆਂ ਵੀ ਟੈਲੀਫਿਲਮਾਂ ਆਉਂਦੀਆਂ ਨੇ। ਸੋ ਇਸ ਕਹਾਣੀ ਨੂੰ ਵੀ ਤੁਸੀਂ ਜ਼ਰੂਰ ਦੇਖਣਾ, ਇਸ ਟੈਲੀਫਿਲਮ ਨੂੰ ਤੁਸੀਂ ਜ਼ਰੂਰ ਦੇਖਣਾ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਜਿੰਨਾ ਭਰਾਵਾਂ ਨੇ ਹਜੇ ਤੱਕ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ, ਖਾਸ ਕਰਕੇ ਰਾਏਕੋਟ ਵਾਲੇ। ਤੇ ਇਸ ਤਰ੍ਹਾਂ ਦੇ ਛੋਟੇ ਛੋਟੇ ਟੱਕਾ ਸਾਰਿਆਂ ਦੀ ਕਚਹਿਰੀ ਦੇ ਵਿੱਚ ਅਸੀਂ ਲੈ ਕੇ ਆਉਂਦੇ ਹਾਂ, ਤੁਸੀਂ ਦੇਖਦੇ ਹੋ। ਸੋ ਇਹ ਜਿਹੜੀ ਕਹਾਣੀ ਹੈ ਛੋਟੀ ਜੀ ਮਾਂ ਪੁੱਤ ਦੇ ਰਿਸ਼ਤੇ ਦੀ, ਸੋ ਇਸ ਨੂੰ ਵੀ ਤੁਸੀਂ ਜ਼ਰੂਰ ਦੇਖਣਾ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।